ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਵੋ, ਇੱਕ ਕਾਮਨ ਜਿਹਾ ਸਵਾਲ ਸੀ ਕਿਸਾਨ ਵੀਰਾਂ ਦਾ ਕਿ ਆਪਾਂ ਨੂੰ ਕੱਦੂ ਜਿਹੜਾ rotaveter ਨਾਲ ਕਰਨਾ ਚਾਹੀਦਾ ਜਾਂ ਫਿਰ ਕਲਟੀਵੇਟਰ ਹੱਲਾਂ ਦੇ ਨਾਲ, ਝੋਨੇ ਦੇ ਝਾੜ ਦੇ ਦਾ ਕੀ ਅਸਰ ਪੈਂਦਾ, ਤੇ hybrid ਤੇ ਪੂਸਾ ਚੁਤਾਲੀ ਜਿਹੜੀ ਨਵੀਂ ਅਪਡੇਟ ਉਹਦੇ ਬਾਰੇ ਵੀ ਗੱਲਬਾਤ ਕਰਨੀ ਆ। ਸੋ ਜਿਹੜੇ ਭਰਾ ਆਪਣੀ ਵੀਡੀਓ ਚੈਨਲ ਤੇ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਘੰਟੀ ਜ਼ਰੂਰ ਦਬਾ ਲਿਓ ਤਾਂ ਕਿ ਹਰ ਪ੍ਰਕਾਰ ਦੀ ਵੀਡੀਓ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਹੋਰ ਵੀਰਾਂ ਤੱਕ ਵੀ ਜਾਣਕਾਰੀ ਪਹੁੰਚ ਜਾਵੇ। ਸੋ ਹੁਣ ਕਿਸਾਨ ਭਰਾ ਆਪਾਂ ਗੱਲ ਕਰਦੇ ਹਾਂ rotaveter ਤੇ ਹੱਲਾਂ ਦੀ। ਕਿਸਾਨ ਵੀਰੋ, rotaveter ਦੇ ਆਪਣੇ ਫਾਇਦੇ ਆ ਕੱਦੂ ਕਰਨ ਦੇ ਵਿੱਚ, ਤੇ ਹੱਲਾਂ ਦੇ ਨਾਲ ਆਪਾਂ ਜੇਕਰ ਕੱਦੂ ਕਰਦੇ ਹਾਂ ਤੇ ਉਹਦੇ ਆਪਾਂ ਨੂੰ ਆ ਵੱਖਰੇ ਫਾਇਦੇ ਦੇਖਣ ਨੂੰ ਮਿਲ ਜਾਂਦੇ ਆ, ਕਿਉਂਕਿ ਕਲਟੀਵੇਟਰ ਜਿਹੜੇ ਹੱਲ ਹੁੰਦੇ ਉਹ ਲਗਭਗ ਹਰ ਇੱਕ ਕਿਸਾਨ ਵੀਰ ਕੋਲ ਹੁੰਦੇ ਹੀ ਹੁੰਦੇ ਆ, ਜਿਹਦੇ ਕੋਲ ਟਰੈਕਟਰ ਰੱਖਿਆ ਜਿਹਨੇ। ਤਾਂ ਜਿਹੜਾ rotaveter ਉਹ ਤਾਂ ਸਾਰੇ ਕਿਸਾਨ ਵੀਰਾਂ ਕੋਲ ਨਹੀਂ ਹੁੰਦਾ, ਕਿਉਂਕਿ ਵੀਹ ਤੋਂ ਤੀਹ ਪਰਸੈਂਟ ਕਿਸਾਨ ਵੀਰ ਹੁੰਦੇ ਆ ਜਿਨ੍ਹਾਂ ਕੋਲ rotaveter ਹੁੰਦਾ। ਟਰੈਕਟਰ ਵੀ ਆਪਾਂ ਨੂੰ ਵੱਡਾ ਚਾਹੀਦਾ ਸੰਦ ਖਰੀਦਣ ਵਾਸਤੇ, ਥੋੜ੍ਹੀ ਜਿਹੀ ਆਪਣੇ ਕੋਲ ਬਜਟ ਵੀ ਹੋਣਾ ਚਾਹੀਦਾ, ਜੋ ਕਿ ਹਰ ਕਿਸਾਨ ਵੀਰ ਕੋਲ ਸੰਭਵ ਨਹੀਂ ਹੁੰਦਾ, ਕਿਉਂਕਿ ਖੇਤੀਬਾੜੀ ਦੇ ਸੰਦ ਵੀ ਇੰਨੇ ਮਹਿੰਗੇ ਹੋ ਚੁੱਕੇ ਕਿ ਹਰ ਇੱਕ ਕਿਸਾਨ ਵੀਰ ਅਫੋਰਡ ਨਹੀਂ ਕਰ ਸਕਦਾ। ਅਤੇ ਆਪਾਂ ਨੂੰ ਹੁਣ ਆਪਾਂ ਗੱਲ ਕਰਦੇ ਹਾਂ ਕਿਸਾਨ ਵੀਰੋ rotaveter ਦੇ ਫਾਇਦਿਆਂ ਦੀ। ਤਾਂ rotaveter ਦਾ ਫਾਇਦਾ ਆਪਾਂ ਨੂੰ ਉੱਥੇ ਦੇਖਣ ਨੂੰ ਮਿਲਦਾ ਜਿੱਥੇ ਆਪਾਂ ਖੇਤ ਵਿੱਚ ਢਿੰਜਣ ਵਾਹੁਣਾ ਹੁੰਦਾ, ਜਾਂ ਫਿਰ ਝੋਨੇ ਦੀ ਲਵਾਈ ਸਮੇਂ ਆਪਣੇ ਖੇਤ 'ਚ ਨਦੀਨ ਉੱਗ ਆਉਂਦੇ, ਲੰਮੇ ਟਾਈਮ ਤੱਕ ਬਾਰਿਸ਼ਾਂ ਹੁੰਦੀਆਂ ਰਹਿੰਦੀਆਂ, ਆਪਣੇ ਕੋਲ ਜ਼ਮੀਨ ਵਾਹੁਣ ਦਾ ਟਾਈਮ ਨਹੀਂ ਮਿਲਦਾ, ਤਾਂ ਉੱਥੇ ਆਪਾਂ ਜਿਹੜਾ rotaveter ਦਾ ਆਪਸ਼ਨ ਹੈਗਾ ਆਪਣੇ ਕੋਲ। ਉਹਦੇ ਨਾਲ ਜਿੰਨਾ ਜ਼ਮੀ ਕਿਸਾਨ ਵੀਰਾਂ ਨੂੰ ਦਿੱਕਤ ਆਉਂਦੀ ਵੀ ਸਾਡੀ ਜ਼ਮੀਨ ਪਾਣੀ ਜਲਦੀ ਨਹੀਂ ਜੀਰਦੀ, ਪਾਣੀ ਲੰਮੇ ਸਮੇਂ ਤੱਕ ਖੜ੍ਹਾ ਰਹਿੰਦਾ ਅਤੇ ਅੱਗੇ ਜਾ ਕੇ ਜਦੋਂ ਝੋਨਾ ਆਪਣਾ ਲਾ ਦਿੰਦੇ ਹਾਂ ਅਤੇ ਗਰਮੀ ਪੈਂਦੀ ਅਤੇ ਝੋਨੇ ਦੇ ਵਿੱਚ ਜਾਲਾ ਬਹੁਤ ਵੱਜਦਾ ਹੈ ਅਤੇ ਪਾਣੀ ਜਿਹੜਾ ਮੁਸ਼ਕ ਮਾਰਨ ਲੱਗ ਜਾਂਦਾ, ਪਾਣੀ ਜਲਦੀ ਨਹੀਂ ਜੀਰਦੀ। ਤਾਂ ਉਹਨਾਂ ਵੀਰਾਂ ਨੂੰ ਚਾਹੀਦਾ ਬਈ rotaveter ਨਾਲ ਕੱਦੂ ਮਾਰਨ, ਉਹ ਆਪਾਂ ਨੂੰ ਫਾਇਦਾ। ਅਤੇ ਸਭ ਤੋਂ ਵਧੀਆ ਆਪਸ਼ਨ ਆਪਣੇ ਕੋਲ ਇਹ ਹੈਗਾ ਆਪਾਂ ਸੁੱਕੇ ਦੇ ਵਿੱਚ ਸੁਹਾਗਾ ਮਾਰ ਕੇ ਝੋਨੇ ਦੀ ਲਵਾਈ ਕਰੀਏ, ਜਿੱਥੇ ਪਾਣੀ ਯਾਨੀ ਕਿ ਲੰਮੇ ਸਮੇਂ ਤੱਕ ਖੜ੍ਹਾ ਰਹਿੰਦਾ, ਤਾਂ ਉੱਥੇ ਆਪਾਂ ਨੂੰ ਸੁੱਕੇ ਦੇ ਵਿੱਚ ਕੱਦੂ ਜਿਹੜਾ ਝੋਨਾ ਲਵਾਉਣਾ ਚਾਹੀਦਾ, ਤਾਂ ਕਿ ਪਾਣੀ ਜਿਹੜੇ ਜ਼ਮੀਨ ਦੇ ਉਹ ਮੁਸਾਮ ਸੁਰਾਖ ਖੁੱਲ੍ਹੇ ਰਹਿਣ ਤਾਂ ਪਾਣੀ ਜਲਦੀ ਜੀਰੇ। ਤਾਂ ਹੁਣ ਗੱਲ ਕਰ ਦਿੰਦੇ ਆਪਾਂ ਨੂੰ ਇਹਦੇ ਨਾਲ rotaveter ਦਾ ਇਹ ਫਾਇਦਾ ਹੁੰਦਾ ਵੀ ਕਈ ਕਿਸਾਨ ਵੀ ਸੋਚਦੇ ਸਾਨੂੰ ਕਦੀ ਹੱਲਾਂ ਪਾਉਣੀਆਂ ਪੈਣੀਆਂ, ਕਦੀ ਸੁਹਾਗਾ ਪਾਉਣਾ ਪਊਗਾ, ਤਾਂ rotaveter ਇੱਕੇ ਵਾਰ ਪਾਇਆ ਅਤੇ ਇੱਥੇ ਨਾਲ ਨਾਲ ਜਿਵੇਂ ਆਪਾਂ ਜ਼ਮੀਨ ਦੇ ਵਿੱਚ ਜਿਹੜੇ ਕਣਕ ਦਾ ਨਾੜ ਵਾਹੁੰਦੇ ਹਾਂ ਅਤੇ ਨਾੜ ਤਰਦਾ ਬਹੁਤ ਆ, ਇਹ ਆਪਾਂ rotaveter ਨਾਲ ਜੇਕਰ ਆਪਾਂ ਵਾਹਾਂਗੇ ਤਾਂ ਉਹ ਜਿਹੜਾ ਨਾੜ ਆਪਣਾ ਕੁਝ ਹੱਦ ਤੱਕ ਜਿਹੜਾ ਨਾੜ ਥੱਲੇ ਦੱਬਿਆ ਜਾਂਦਾ, ਤਾਂ ਇਹ ਵੀ ਆਪਾਂ ਨੂੰ ਫਾਇਦਾ ਦੇਖਣ ਨੂੰ ਮਿਲ ਜਾਂਦਾ। ਹੁਣ ਗੱਲ ਕਰਦੇ ਹੱਲਾਂ ਦੇ ਫਾਇਦੇ ਦੀ। ਹੱਲਾਂ ਦੇ ਕਿਸਾਨ ਵੀਰ ਜਿੱਥੇ rotaveter ਦੇ ਫਾਇਦੇ, ਉੱਥੇ ਹੱਲਾਂ ਦੇ ਵੀ ਆਪਾਂ ਨੂੰ ਫਾਇਦੇ ਦੇਖਣ ਨੂੰ ਮਿਲ ਜਾਂਦੇ ਆ। ਜਿੰਨਾ ਕਿਸਾਨ ਵੀਰਾਂ ਸੁੱਕੀ ਜ਼ਮੀਨ ਵਾਹੀ ਹੁੰਦੀ ਹੈ ਅਤੇ ਜ਼ਮੀਨ ਜ਼ਿਆਦਾ ਚਿੱਡ ਹੁੰਦੀ ਜਾਂ ਨਹੀਂ ਜ਼ਿਆਦਾ ਪੱਟੀ ਗਈ ਹੁੰਦੀ, ਅਤੇ ਆਪਾਂ ਸੋਚਦੇ ਹਾਂ ਵੀ ਸ਼ਾਇਦ ਆਪਾਂ ਕੱਦੂ ਵਾਹ ਲਾਂਗੇ ਅਤੇ ਆਪਾਂ ਡੂੰਘਾ ਕੱਦੂ ਵਾਹੁਣਾ ਹੁੰਦਾ, ਅਤੇ ਕਿਉਂਕਿ ਡੂੰਘਾ ਕੱਦੂ ਵਾਹੁਣ ਦੇ ਆਪਾਂ ਨੂੰ ਫਾਇਦੇ ਵੀ ਦੇਖਣ ਨੂੰ ਮਿਲ ਜਾਂਦੇ ਆ। ਜਿੱਥੇ ਕਿਸਾਨ ਵੀਰਾਂ ਦੇ ਪਾਣੀ ਜ਼ਿਆਦਾ ਜੀਰਦਾ, ਜ਼ਮੀਨਾਂ ਦੀਆਂ ਘੱਟ ਪਾਣੀ ਜੀਰਦਾ, ਅਤੇ ਉੱਥੇ ਤਾਂ ਆਪਾਂ ਨੂੰ ਜਿਵੇਂ ਆਪਾਂ ਪਹਿਲਾਂ ਦੱਸਿਆ ਹੀ ਆ ਤੁਹਾਨੂੰ, ਅਤੇ ਜਿੱਥੇ ਪਾਣੀ ਜ਼ਿਆਦਾ ਜੀਰਦਾ ਉੱਥੇ ਆਪਾਂ ਨੂੰ ਦਿੱਕਤ ਹੁੰਦੀ, ਅੱਗੇ ਜਾ ਕੇ ਔੜ ਲੱਗ ਜਾਂਦੀ, ਪਾਣੀ ਆਪਣੇ ਕੋਲ ਘੱਟ ਆ, ਮੋਟਰ ਇੱਕ ਆ, ਰਕਬਾ ਆਪਣੇ ਕੋਲ ਜ਼ਿਆਦਾ ਹੈ ਅਤੇ ਜਦੋਂ ਔੜ ਲੱਗਦੀ ਤਾਂ ਪਾਣੀ ਪੂਰਾ ਨਹੀਂ ਆਉਂਦਾ। ਅਤੇ ਉੱਥੇ ਆਪਾਂ ਨੂੰ ਚਾਹੀਦਾ ਵੀ ਹੱਲਾਂ ਨਾਲ ਡੂੰਘਾ ਦੂਹਰਾ ਜਿਹੜਾ ਆਪਾਂ ਨੂੰ ਕੱਦੂ ਵਾਹੁਣਾ ਚਾਹੀਦਾ, ਤਾਂ ਕਿ ਉਹ ਜਿਹੜਾ ਆਪਾਂ ਥੱਲੜੇ ਜਿਹੜੇ ਮਸਾਮ ਹੁੰਦੇ ਪਾਣੀ ਖਿੱਚਣ ਨਾਲ ਜੀਰਨ ਵਾਲੇ, ਉਹ ਜਿਹੜੇ ਕੁਝ ਹੱਦ ਤੱਕ ਆਪਾਂ ਬੰਦ ਕਰ ਸਕੀਏ ਅਤੇ ਜਿਹੜਾ ਪਾਣੀ ਜਲਦੀ ਲੰਮੇ ਸਮੇਂ ਤੱਕ ਆਪਣੀ ਖੇਤ ਦੇ ਵਿੱਚ ਖੜ੍ਹਾ ਰਹੇ, ਤਾਂ ਕਿ ਆਪਾਂ ਨੂੰ ਬਾਰ-ਬਾਰ ਜਿਹੜਾ ਪਾਣੀ ਆ ਦਿੱਕਤ ਨਾ ਆਵੇ ਜਾਂ ਆਪਣੇ ਤਰੇੜਾਂ ਪਾੜਦੀਆਂ। ਤਾਂ ਇਹ ਦਿੱਕਤ ਦੂਰ ਕਰਨ ਵਾਸਤੇ ਆਪਾਂ ਨੂੰ ਜਿਹੜਾ ਕੱਦੂ ਡੂੰਘਾ ਵਾਹੁਣਾ ਚਾਹੀਦਾ, ਦੂਹਰਾ ਵਾਹੁਣਾ ਚਾਹੀਦਾ, ਦੂਹਰਾ ਤੀਹਰਾ ਵਾਹੋ ਅਤੇ ਉਹਦੇ ਨਾਲ ਹੋਊਗਾ ਕਿ ਆਪਣੇ ਜਿਹੜਾ ਪਾਣੀ ਜੀਰਨ ਦੀ ਦਿੱਕਤ ਹੈ, ਜ਼ਿਆਦਾ ਜੀਰਦਾ ਪਾਣੀ, ਉਹ ਆਪਣੀ ਦਿੱਕਤ ਹਟ ਜੂਗੀ। ਸੋ ਇਹ ਆਪਾਂ ਨੂੰ ਹੱਲਾਂ ਦੇ ਫਾਇਦੇ ਦੇਖਣ ਨੂੰ ਮਿਲ ਜਾਂਦੇ ਆ। ਸੋ ਬਾਕੀ ਇਹਦੇ ਨਾਲ ਝਾੜ 'ਤੇ ਕੋਈ ਇਹਦਾ ਨਹੀਂ ਫਰਕ, ਆਪਾਂ rotaveter ਨਾਲ ਵਾਹੀਏ ਜਾਂ ਹੱਲਾਂ ਨਾਲ ਵਾਹ ਲਈਏ, ਝਾੜ 'ਤੇ ਉਦੋਂ ਫਰਕ ਪੈਂਦਾ ਜੇਕਰ ਆਪਣੇ ਜ਼ਮੀਨ 'ਚ ਤਰੇੜਾਂ ਪਾੜ ਜਾਂਦੀਆਂ ਅਤੇ ਉੱਥੇ ਜਾ ਕੇ ਆਪਣਾ ਝਾੜ ਘੱਟਦਾ ਹੈ, ਪਾਣੀ ਪੂਰਾ ਨਹੀਂ ਆਉਂਦਾ। ਅਤੇ ਜੇਕਰ ਆਪਣੇ ਪਾਣੀ ਜਲਦੀ ਨਹੀਂ ਜੀਰਦਾ ਜ਼ਮੀਨ ਦੇ ਵਿੱਚ, ਪਾਣੀ ਲੰਮੇ ਸਮੇਂ ਤੱਕ ਖੜ੍ਹਾ ਰਹਿੰਦਾ ਹੈ ਅਤੇ ਉੱਥੇ ਪਾਣੀ ਮੁਸ਼ਕ ਮਾਰਨ ਲੱਗ ਜਾਂਦਾ ਅਤੇ ਉੱਥੇ ਵੀ ਆਪਾਂ ਨੂੰ ਜਿਹੜਾ ਝਾੜ ਦੇ ਵਿੱਚ ਪ੍ਰਭਾਵ ਪੈਂਦਾ, ਕਿਉਂਕਿ ਬੂਝਾ ਖੁੱਲ੍ਹ ਕੇ ਨਹੀਂ ਚੱਲਦਾ। ਸੋ rotaveter ਦੇ ਅਤੇ ਹੱਲਾਂ ਦੇ ਆਪੋ ਆਪਣੇ ਜਿਹੜੇ ਫਾਇਦੇ ਆ। ਬਾਕੀ ਹੁਣ ਗੱਲ ਕਰਦੇ ਹਾਂ hybrid ਤੇ ਪੂਸਾ ਚੁਤਾਲੀ 'ਤੇ। Hybrid 'ਤੇ ਕਿਸਾਨ ਅਜੇ ਤਰੀਕ ਤੇ ਤਰੀਕ ਜਿਹੜਾ ਮਸਲਾ ਹੋਲਡ ਹੀ ਪਿਆ ਹੈ, ਕੋਈ ਅਜੇ ਤੇ ਅਪਡੇਟ ਨਹੀਂ ਆਈ ਵੀ ਲੱਗਣਾ ਜਾਂ ਨਹੀਂ ਲੱਗਣਾ। ਬਾਕੀ ਹੁਣ ਤਾਂ ਲਗਭਗ ਐਂਡ ਹੁੰਦੀ ਜਾਂਦੀ, ਮੈਨੂੰ ਨਹੀਂ ਲੱਗਦਾ ਵੀ ਇੱਥੇ ਕੋਈ ਲੱਗਣ ਬਾਰੇ ਸੰਭਾਵਨਾ ਹੈਗੀ ਇਸ ਸਾਲ। ਬਾਕੀ ਪੂਸਾ ਚੁਤਾਲੀ 'ਤੇ ਵੀ ਕਿਸਾਨ ਵੀਰ ਦੁਬਾਰਾ ਤੋਂ ਜਿਹੜੇ ਕਿਸਾਨ ਵੀਰਾਂ ਨੇ, ਕਿਉਂਕਿ ਕਿਸਾਨ ਵੀਰਾਂ ਨੇ ਪੂਸਾ ਚੁਤਾਲੀ ਦੀ ਪਨੀਰੀ ਵੀ ਬੀਜ ਛੱਡੀ ਆ, ਚਾਹੇ ਕਿਤੋਂ ਚਾਹੇ ਬਾਹਰੋਂ ਲਿਆ ਪੰਜਾਬ 'ਚੋਂ ਜਾਂ ਬਾਹਰੋਂ ਬੀਜ ਲਿਆ ਗਏ, ਤਾਂ ਹੁਣ ਮਾਨ ਸਰਕਾਰ ਨੇ ਦੁਬਾਰਾ ਤੋਂ ਫੇਰ ਕਹਿ ਦਿੱਤਾ ਵੀ ਅਸੀਂ ਪੂਸਾ ਚੁਤਾਲੀ ਐਮ ਐਸ ਪੀ 'ਤੇ ਨਹੀਂ ਖਰੀਦਣਾ। ਅਤੇ ਇੱਥੇ ਹੁਣ ਕਿਸਾਨ ਵੀਰਾਂ ਦੀ ਪੂਰੀ, ਕਿਉਂਕਿ ਕਿਸਾਨ ਵੀਰਾਂ ਪਨੀਰੀ ਬੀਜਤੀ ਅਤੇ ਝੋਨਾ ਲਵਾਈ ਵੀ ਕਰਨਗੇ, ਤਾਂ ਅੱਗੇ ਜਾ ਕੇ ਮੰਡੀਆਂ ਦੇ ਵਿੱਚ ਇਹਦੀ ਪੂਰੀ ਹੁਣ ਲੁੱਟ ਹੋਊ, ਕਿਉਂਕਿ ਸਰਕਾਰ ਨੇ ਕਹਿ ਤਾ ਅਸੀਂ ਖਰੀਦਣਾ ਨਹੀਂ ਅਤੇ ਸ਼ੈਲਰ ਮਾਲਕ ਆਪਣੀ ਮਰਜ਼ੀ ਦਾ ਜਿਹੜਾ ਆੜ੍ਹਤੀ ਉਹ ਆਪਣੀ ਮਰਜ਼ੀ ਦਾ ਰੇਟ ਲਾਉਣਗੇ, ਸੌ ਤੁਹਾਨੂੰ ਘੱਟ ਲਾਉਂਦੇ, ਦੋ ਸੌ ਜਾਂ ਤਿੰਨ ਸੌ ਲਾਉਂਦੇ ਆ। ਤਾਂ ਇਹ ਹੁਣ ਆਪ ਜਾ ਕੇ ਜਿਹੜੀ ਲੁੱਟ ਹੋਊਗੀ, ਕਿਉਂਕਿ ਹੁਣ ਪਨੀਰੀ ਜਿਹੜੀ ਆਪਾਂ ਨੂੰ ਵਾਹੁਣ ਦੇ ਵਿੱਚ ਆਪਾਂ ਨੂੰ ਕੋਈ ਫਾਇਦਾ ਨਹੀਂ ਆ, ਕਿਉਂਕਿ ਹੁਣ ਜਿਹੜੀ ਬ ਅੱਜ ਤੇਈ ਜਾਂ ਚੌਵੀ ਤਰੀਕ ਹੋ ਚੁੱਕੀ ਆ। ਹੁਣ ਜੇਕਰ ਆਪਾਂ ਪਨੀਰੀ ਵਾਹੁਣੇ ਆ ਅਤੇ ਦੁਬਾਰਾ ਪਨੀਰੀ ਆਪਾਂ ਲੰਮੇ ਸਮੇਂ ਦੀ ਕਿਸੇ ਵਰਾਇਟੀ ਦੀ ਬੀਜਾਂਗੇ, ਤਾਂ ਉੱਥੇ ਆਪਾਂ ਨੂੰ ਜਿਹੜੀ ਦਿੱਕਤ ਇਹ ਆਉਣੀ ਵੀ ਉਹ ਉਸ ਟਾਈਮ ਉਹਦੇ ਵਿੱਚੋਂ ਨਮੀ ਨਹੀਂ ਜਾਣੀ, ਉਹਦੇ 'ਚੋਂ ਗਿੱਲ ਨਹੀਂ ਜਾਣੀ ਅਤੇ ਉੱਥੇ ਵੀ ਆਪਣੀ ਕਾਟ ਹੋਣੀ ਹੋਣੀ ਆ। ਹੁਣ ਤੁਸੀਂ ਇਹ ਸੋਚ ਲਓ ਵੀ ਜੇਕਰ ਤਾਂ ਘੱਟ ਸਮੇਂ ਦੀ ਵਰਾਇਟੀ ਲਾਉਣੀ ਆ ਫਿਰ ਆਪਾਂ ਪਨੀਰੀ ਵਾਹੁਣ 'ਚ ਫਾਇਦਾ ਹੈ, ਜੇਕਰ ਆਪਾਂ ਲੰਮੇ ਸਮੇਂ ਦੀ ਕੋਈ ਵਰਾਇਟੀ ਲਾਉਣੀ ਆ ਤਾਂ ਫਿਰ ਆਪਾਂ ਨੂੰ ਪਨੀਰੀ ਵਾਹੁਣ 'ਚ ਕੋਈ ਫਾਇਦਾ ਨਹੀਂ ਗਾ। ਸੋ ਬਾਕੀ ਇਹ ਤੁਸੀਂ ਵਿਚਾਰ ਕਰ ਲਓ ਕਿ ਕਿਹੜੀ ਵਰਾਇਟੀ ਲਾਉਣ 'ਚ ਆਪਾਂ ਨੂੰ ਫਾਇਦਾ ਰਹੂਗਾ, ਘੱਟ ਸਮੇਂ 'ਚ ਜਾਂ ਲੰਮੇ ਸਮੇਂ 'ਚ। ਸੋ ਹੋਰ ਕੋਈ ਜਾਣਕਾਰੀ ਚਾਹੀਦੀ ਕਮੈਂਟ ਜ਼ਰੂਰ ਕਰ ਸਕਦੇ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।